ਇਹ ਸਨ ਸਰਵਣ ਸਿੰਘ ਚੰਨੀ ਜੀ, ਜਿਨ੍ਹਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਤੁਹਾਡੇ ਨਾਲ। ਮੈਂ ਹੁਣ ਬੇਨਤੀ ਕਰੂੰਗਾ ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਮੁਹੰਮਦ ਰਫੀ ਜੀ ਨੂੰ ਵੀ ਉਹ ਆਉਣ ਤੇ 2 ਮਿੰਟ ਸੰਗਤਾਂ ਨਾਲ ਵਿਚਾਰ ਸਾਂਝੇ ਕਰਨ। ਮਾਰਕੀਟ ਕਮੇਟੀ ਚੇਅਰਮੈਨ ਮੁਹੰਮਦ ਰਫੀ ਜੀ।
ਵਾਹਿਗੁਰੂ। ਹਲਕਾ ਸੁਲਤਾਨਪੁਰ ਲੋਧੀ ਤੋਂ ਵੱਖ-ਵੱਖ ਪਿੰਡਾਂ ਵਿੱਚੋਂ ਪਹੁੰਚੇ ਹੋਏ ਪਤਵੰਤੇ ਸੱਜਣ, ਪਤਵੰਤੇ ਸੱਜਣ, ਮੇਰੀਆਂ ਭੈਣਾਂ, ਮਾਵਾਂ, ਮੇਰੇ ਵੀਰ, ਛੋਟੇ ਛੋਟੇ ਵੀਰ, ਵੱਡੇ ਵੀਰ, ਇੱਥੇ ਤੁਸੀਂ ਅੱਜ ਪਿੰਡ ਟੋਡਰਵਾਲ ਵਿੱਚ ਪਹੁੰਚ ਕੇ ਜੋ ਪਾਰਟੀ ਦਾ ਉਤਸ਼ਾਹ ਵਧਾਇਆ ਵਾ, ਮੈਂ ਤਹਿ ਦਿਲੋਂ ਸਾਰੇ ਨਗਰ ਨਿਵਾਸੀ, ਸਾਰੇ ਇਲਾਕਾ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਇੱਕ ਛੋਟੇ ਜਿਹੇ ਸੱਦੇ ਦੇ ਉੱਪਰ ਆ ਕੇ ਮਾਨਯੋਗ ਸਰਦਾਰ ਸੱਜਣ ਸਿੰਘ ਚੀਮਾ ਜੀ ਦਾ ਮਾਣ ਵਧਾਇਆ ਔਰ ਆਮ ਆਦਮੀ ਪਾਰਟੀ ਦਾ ਮਾਣ ਵਧਾਇਆ। ਤਹਿ ਦਿਲੋਂ ਮੈਂ ਧੰਨਵਾਦ ਆ ਸਾਰੇ ਇਲਾਕਾ ਨਿਵਾਸੀਆਂ ਦਾ ਸੁਲਤਾਨਪੁਰ ਲੋਧੀ ਦੇ। ਸੋ ਅੱਜ ਜਿਹੜਾ ਮਿਸ਼ਨ ਵਾ, ਉਹ ਮਿਸ਼ਨ ਆ ਜੀ ਆਮ ਆਦਮੀ ਪਾਰਟੀ ਦੇ ਸਰਦਾਰ ਲਾਲਜੀਤ ਸਿੰਘ ਭੁੱਲਰ ਜੀ, ਜੋ ਆਪਣੇ ਕੈਂਡੀਡੇਟ ਅਨਾਉਂਸ ਕੀਤੇ ਨੇ, ਉਹਨਾਂ ਵੱਲੋਂ ਮਿਸ਼ਨ ਆ। ਸਰਦਾਰ ਸੱਜਣ ਸਿੰਘ ਚੀਮਾ ਜੀ ਡਟ ਕੇ ਮਿਹਨਤ ਕਰ ਰਹੇ ਨੇ। ਤੁਹਾਨੂੰ ਸਭ ਨੂੰ ਪਤਾ ਹੀ ਆ ਕਿ ਬਹੁਤ ਜ਼ਿਆਦਾ ਸਟਰੋਂਗ ਮਿਹਨਤ ਆ ਸਰਦਾਰ ਸੱਜਣ ਸਿੰਘ ਚੀਮਾ ਸਾਹਿਬ ਦੀ, ਔਰ ਇਲਾਕੇ ਨੂੰ ਪੂਰੀ ਤਰ੍ਹਾਂ ਪਤਾ ਵਾ। ਆਪਾਂ ਇਸ ਇਕੱਠ ਦੇ ਵਿੱਚ ਅੱਜ ਆਪਣੇ ਮੇਨ ਇਕੱਠ ਦਾ ਮਤਲਬ ਕੀ ਆ ਕਿ ਆਪਾਂ ਜੋ 1 ਤਰੀਕ ਨੂੰ ਇਲੈਕਸ਼ਨ ਦਾ ਦੌਰ ਜਿਹੜਾ ਚੱਲ ਰਿਹਾ, 1 ਤਰੀਕ ਨੂੰ ਵੋਟਾਂ ਆ ਗਈਆਂ ਵਾ, ਆਪਾਂ ਸਾਰਿਆਂ ਨੇ ਆਮ ਆਦਮੀ ਪਾਰਟੀ ਸਰਦਾਰ ਲਾਲਜੀਤ ਸਿੰਘ ਭੁੱਲਰ ਜੀ ਦਾ ਸਾਥ ਦੇਣਾ ਵਾ। ਇੱਕ ਇੱਕ ਵੋਟ, ਪੂਰੇ ਪਰਿਵਾਰ ਦੀ ਇੱਕ ਇੱਕ ਵੋਟ ਜਿਹੜੀ ਆਪਾਂ ਘਰ ਪ੍ਰਤੀ ਪਾ ਕੇ ਤੇ ਮਾਨਯੋਗ ਲਾਲਜੀਤ ਸਿੰਘ ਭੁੱਲਰ ਜੀ ਨੂੰ ਜਿਤਾਉਣਾ ਵਾ ਔਰ ਸਰਦਾਰ ਭਗਵੰਤ ਸਿੰਘ ਮਾਨ ਜੋ ਸਾਡੇ ਸੀਐਮ ਸਾਹਿਬ ਨੇ, ਉਹਨਾਂ ਦੀ ਝੋਲੀ ਵਿੱਚ ਆਪਾਂ ਸੀਟ ਪਾਣੀ ਆ। ਸੋ ਮੈਂ ਮਾਰਕੀਟ ਕਮੇਟੀ ਚੇਅਰਮੈਨ ਸੁਲਤਾਨਪੁਰ ਲੋਧੀ ਮੁਹੰਮਦ ਰਫੀ, ਤੁਸੀਂ ਦੇਖਦੇ ਹੀ ਆ ਕਿ ਜੋ ਮੇਰੀ ਕੰਡੀਸ਼ਨ ਸੀ, ਸਭ ਨੂੰ ਪਤਾ ਮੇਰੀ ਕੰਡੀਸ਼ਨ ਕੀ ਸੀਗੀ। ਠੀਕ ਆ ਜੀ, ਇੱਕ ਪਾਰਟੀ ਦੇ ਵਿੱਚ 2012 ਤੋਂ ਜੁੜੇ, ਉਸ ਤੋਂ ਬਾਅਦ ਚ ਸਰਦਾਰ ਸੱਜਣ ਸਿੰਘ ਚੀਮਾ ਜੀ ਆ ਗਏ ਆਪਣੇ ਇਲਾਕੇ ਵਿੱਚ। ਆਪਾਂ ਇਹਨਾਂ ਦਾ ਲੜ ਨਹੀਂ ਛੱਡਿਆ, ਇਹਨਾਂ ਨੇ ਵੀ ਪਾਰਟੀ ਦਾ ਲੜ ਨਹੀਂ ਛੱਡਿਆ। ਅੱਜ ਦੇਖੋ ਪਾਰਟੀ ਜਿਹੜੀ ਇੰਨੀ ਵਧੀਆ ਕਾਰਗੁਜ਼ਾਰੀ ਨਾਲ ਅੱਗੇ ਚੱਲ ਰਹੀ ਆ। ਪਿੰਡ ਪਿੰਡ ਸੀਐਮ ਮਾਨ ਸਾਹਿਬ ਜਾ ਕੇ ਲੋਕਾਂ ਨੂੰ ਉਤਸ਼ਾਹਤ ਕਰਦੇ ਆ ਔਰ ਪਿੰਡ ਪਿੰਡ, ਸ਼ਹਿਰ ਸ਼ਹਿਰ ਜਾ ਕੇ ਚਾਰ ਚਾਰ, ਪੰਜ ਪੰਜ ਮੀਟਿੰਗਾਂ ਉਹਨਾਂ ਦੀਆਂ ਵਾ ਪਾਰਟੀ ਦੀ। ਸੋ ਇੱਥੇ ਪਹੁੰਚੀ ਸੰਗਤ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਵਾਂ, ਆਪਣੇ ਵੀਰਾਂ ਦਾ, ਭੈਣਾਂ ਦਾ, ਮਾਵਾਂ ਦਾ। ਔਰ ਇੱਕ ਇੱਕ ਵੋਟ ਜਿਹੜੀ ਹੈ ਤੁਸੀਂ ਝਾੜੂ ਦਾ ਬਟਨ ਦਬਾ ਕੇ ਸਰਦਾਰ ਲਾਲਜੀਤ ਸਿੰਘ ਭੁੱਲਰ ਜੀ ਨੂੰ ਜਿਤਾਉਣਾ ਵਾ ਤੇ ਮਾਨਯੋਗ ਸਰਦਾਰ ਸੱਜਣ ਸਿੰਘ ਚੀਮਾ ਜੀ ਦਾ, ਇਹਨਾਂ ਦਾ ਮਾਣ ਵੀ ਪੂਰਾ ਵਧਾਉਣਾ ਵਾ। ਸੋ ਵਾਅਦਾ ਕਰਦੇ ਹੋ ਤੁਸੀਂ ਮੇਰੇ ਸਾਰੇ ਵੀਰ, ਸਾਰੇ ਵੀਰ ਵਾਅਦਾ ਕਰਦੇ ਹੋ ਨਾ? ਬਹੁਤ ਬਹੁਤ ਧੰਨਵਾਦ ਜੀ, ਧੰਨਵਾਦ।
ਇਹ ਸਨ ਮਾਰਕੀਟ ਕਮੇਟੀ ਦੇ ਚੇਅਰਮੈਨ ਮੁਹੰਮਦ ਰਫੀ ਜੀ। ਮੈਂ ਪਿੱਛੇ ਖੜੇ ਹੋਰਾਂ ਨੂੰ ਬੇਨਤੀ ਕਰਾਂ ਕਿ ਆਪਾਂ ਥੋੜਾ ਸ਼ੋਰ ਘੱਟ ਮਚਾਈਏ ਤੇ ਆਪੋ ਆਪਣੀ ਸੀਟਾਂ ਤੇ ਬਹਿ ਕੇ, ਜੇ ਆਪਾਂ ਆਏ ਆ, ਜੇ ਕੋਈ ਗੱਲ ਸੁਣੀ ਨਾ ਤਾਂ ਫਾਇਦਾ ਕੋਈ ਨਹੀਂ। ਪਿੱਛੇ ਤੱਕ ਦੱਸੋ, ਆਵਾਜ਼ ਸਾਫ਼ ਆ ਰਹੀ ਹੈ? ਆਵਾਜ਼ ਸਾਫ਼ ਆ ਰਹੀ ਹੈ ਸਾਰਿਆਂ ਨੂੰ ਜੀ? ਹੱਥ ਖੜੇ ਕਰਕੇ ਦੱਸ ਦਿਓ। ਜਿਨ੍ਹਾਂ ਨੂੰ ਨਹੀਂ ਆਉਂਦੀ, ਕਹਿੰਦਾ ਪਕੌੜੇ ਜ਼ਿਆਦਾ ਖਾ ਲਏ ਆ। ਆਉਂਦੀ ਹੈ ਜੀ? ਠੀਕ ਹੈ ਜੀ। ਹੁਣ ਮੈਂ ਬੇਨਤੀ ਕਰੂੰਗਾ ਇਸ ਪਿੰਡ ਦਾ ਨੌਜਵਾਨ ਜਿਹਨੇ ਸਾਡੇ ਨਾਲ ਪਾਰਟੀ ਦੇ ਵਿੱਚ ਬਹੁਤ ਮਿਹਨਤ ਕੀਤੀ ਹੈ, ਔਰ ਜਦੋਂ 2016 ਦੇ ਵਿੱਚ ਚੀਮਾ ਸਾਹਿਬ ਪਾਰਟੀ 'ਚ ਜੁਆਇਨ ਹੋਏ ਤੇ 17 ਦੀ ਇਲੈਕਸ਼ਨ ਲੜਨੀ ਸੀਗੀ, ਤੇ ਚੀਮਾ ਸਾਹਿਬ ਨੇ ਕਹਿ ਤਾ ਜੀ ਤੁਹਾਨੂੰ ਬੰਦੇ ਦੇਣੇ ਆ ਜੀ ਤਿੰਨ ਚਾਰ। ਤੇ ਪਹਿਲਾ ਬੰਦਾ ਜਿਹੜਾ ਦਿੱਤਾ ਸੀਗਾ, ਉਹ ਬੰਦਾ ਸੀਗਾ ਜੀ ਦਿਲਪ੍ਰੀਤ ਸਿੰਘ ਟੋਡਰਵਾਲ, ਤੁਹਾਡੇ ਪਿੰਡ ਦਾ। ਤੇ ਕਹਿੰਦੇ ਚੀਮਾ ਸਾਹਿਬ ਤੁਹਾਨੂੰ ਬੰਦਾ ਦੇ ਦਿੱਤਾ, ਪਰ ਬੰਦਾ ਭੁੱਕੀ ਵੇਚਦਾ ਜੇ। ਹੁਣ ਚੀਮਾ ਸਾਹਿਬ ਐਸਐਸਪੀ ਸੀਗੇ, ਇਹ ਸੋਚਣ ਲੱਗ ਪਏ ਵੀ ਯਾਰ ਪਾਰਟੀ ਆਮ ਪਾਰਟੀ ਆ, ਕਹਿੰਦੇ ਅਸੀਂ ਨਸ਼ੇ ਖਤਮ ਕਰਨੇ ਤੇ ਬੰਦਾ ਪਹਿਲਾਂ ਭੁੱਕੀ ਵਾਲਾ ਦੇ ਦਿੱਤਾ ਮੈਨੂੰ। ਉਹਦੇ ਬਾਅਦ 'ਚ ਦੱਸਿਆ, ਨਹੀਂ ਸਰ, ਇਹ ਦੂਜੀ ਭੁੱਕੀ, ਪਸ਼ੂਆਂ ਵਾਲੀ ਭੁੱਕੀ ਵੇਚਦਾ ਵਾ, ਇਹ ਉਹ ਭੁੱਕੀ ਵਾਲਾ ਵਾ। ਇਹਨੇ ਸਾਡੇ ਨਾਲ ਇੰਨੀ ਮਿਹਨਤ ਕੀਤੀ, ਲਾਗੇ ਲਾਗੇ ਸਾਰੇ ਏਰੀਆ ਦੇ ਵਿੱਚ ਪੂਰੀ ਇਲਾਕੇ 'ਚ ਸੇਵਾ ਨਿਭਾ ਰਿਹਾ ਵਾ। ਔਰ ਮੈਂ ਹੁਣ ਬੇਨਤੀ ਕਰੂੰਗਾ ਵੀ ਆਪਣੇ ਨਗਰ ਦੇ ਵਿੱਚ ਉਹ ਸਾਰੀਆਂ ਸੰਗਤਾਂ ਦਾ ਧੰਨਵਾਦ ਕਰੇ ਸਰਦਾਰ ਦਿਲਪ੍ਰੀਤ ਸਿੰਘ ਜੀ ਟੋਡਰਵਾਲ।
ਪਰਮ ਸਤਿਕਾਰਯੋਗ ਅੱਜ ਨਗਰ ਟੋਡਰਵਾਲ ਦੇ ਵਿੱਚ ਸਾਰੀ ਬੈਠੀ ਸਾਧ ਸੰਗਤ ਅਤੇ ਇਲਾਕੇ ਭਰ ਦੇ ਮੋਹਤਬਰ ਸੱਜਣ, ਉੱਚ ਕੋਟੀ ਦੀ ਲੀਡਰਸ਼ਿਪ ਹਲਕਾ ਸੁਲਤਾਨਪੁਰ ਲੋਧੀ ਦੀ ਤੇ ਸਰਦਾਰ ਸੱਜਣ ਸਿੰਘ ਚੀਮਾ ਜੀ ਦਾ ਇੱਥੇ ਹੋਣ ਤੇ ਧੰਨਵਾਦ। ਆਓ ਪਹਿਲਾਂ ਗੱਜ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਵੀਰੋ, ਸਾਡੇ ਵਿੱਚ ਅੱਜ ਨਗਰ ਟੋਡਰਵਾਲ ਦੀ ਇਸ ਧਰਤੀ ਦੇ ਉੱਪਰ ਸਰਦਾਰ ਜਸਵੰਤ ਸਿੰਘ ਜੀ ਦੇ ਇਸ ਕੋਲਡ ਸਟੋਰ ਤੇ ਅਜਮੇਰ ਸਿੰਘ ਦੀ ਰਹਿਨੁਮਾਈ ਹੇਠ ਇਹ ਸਾਰਾ ਪ੍ਰੋਗਰਾਮ ਜਿਹੜਾ ਰੱਖਿਆ ਗਿਆ। ਇੱਥੇ ਸਾਡੇ ਇਲਾਕੇ ਦੀ ਕਰੀਮ ਪਹੁੰਚੀ ਸਾਰੀ। ਜੇ ਗੱਲ ਕਰੀਏ ਵੀ ਹਲਕਾ ਸੁਲਤਾਨਪੁਰ ਲੋਧੀ ਦੇ ਸਾਰੇ ਪਾਰਟੀਆਂ ਦੇ ਵਿੱਚੋਂ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਈ ਕਰੀਮ, ਉਹ ਤੁਹਾਡੇ ਸਾਹਮਣੇ ਸਾਰੀ ਬੈਠੀ ਹੈ ਜੀ। ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰ ਦਿਓ ਹਲਕਾ ਸੁਲਤਾਨਪੁਰ ਲੋਧੀ ਦੀ ਸਾਰੀ ਕਰੀਮ ਬਾਰੇ।
ਸਾਡੇ ਵਿੱਚ ਚੇਅਰਮੈਨ ਮਾਰਕੀਟ ਕਮੇਟੀ ਮੁਹੰਮਦ ਰਫੀ ਜੀ ਤੇ ਸਾਬਕਾ ਚੇਅਰਮੈਨ ਪਰਵਿੰਦਰ ਸਿੰਘ ਪੱਪਾ ਜੀ, ਸੰਨੀ ਰੱਤਾ, ਸੁਖਵਿੰਦਰ ਸਿੰਘ ਸੌਂਦ ਨਵੇਂ ਠੱਠੇ, ਮਨਦੀਪ ਸਿੰਘ ਮਿੰਟੂ ਬੂਲਪੁਰ ਤੋਂ, ਜਸਵਿੰਦਰ ਕੌਰ ਜੀ ਟਿੱਬਾ, ਮਨਜੀਤ ਸਿੰਘ ਖੀਰਾਂਵਾਲੀ, ਸਵਰਨ ਸਿੰਘ ਚੰਦੀ, ਲਖਵਿੰਦਰ ਸਿੰਘ ਚੰਦੀ, ਜਸਪਾਲ ਸਿੰਘ ਫੱਤੋਵਾਲ, ਅਮਨਦੀਪ ਸਿੰਘ ਸੈਲਪਰ, ਜਿਸ ਮੇਰੇ ਵੀਰ ਦਾ ਇਸ ਪ੍ਰੋਗਰਾਮ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ। ਵੀਰੋ, ਆਮ ਆਦਮੀ ਪਾਰਟੀ ਦੂਜੀਆਂ ਰਵਾਇਤੀ ਪਾਰਟੀਆਂ ਦੇ ਵਿੱਚੋਂ ਨਿਕਲੀ ਪਾਰਟੀ ਹੈ। ਤੇ ਜੇ ਗੱਲ ਕਰੀਏ ਲੀਡਰਸ਼ਿਪ ਦੀ, ਉਹ ਦੋ ਪਾਰਟੀਆਂ ਹੀ ਸੀਗੀਆਂ ਸਭ ਤੋਂ ਪਹਿਲਾਂ, ਜਿਨ੍ਹਾਂ ਦੇ ਵਿੱਚੋਂ ਇਹ ਸਾਰੀ ਲੀਡਰਸ਼ਿਪ ਜਿਹੜੀ ਹੈ ਉਹ ਸਾਹਮਣੇ ਆਈ ਹੈ, ਕਿਉਂਕਿ ਪੰਜਾਬ ਦੇ ਲਈ ਦਰਦ ਰੱਖਣ ਵਾਲੇ ਜੋ ਸੂਝਵਾਨ ਆਗੂ ਸੀਗੇ, ਉਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ, ਕਿਉਂਕਿ ਇਹ ਨਿਧੜਕ ਯੋਧੇ ਆ, ਇਹਨਾਂ ਦੇ ਅੰਦਰ ਕੋਈ ਡਰ ਨਹੀਂ। ਜੇ ਕੋਈ ਡਰ ਵਾਲਾ ਬੰਦਾ ਹੈਗਾ ਤਾਂ ਉਹ ਸਿੱਧਾ ਬੀਜੇਪੀ ਵੱਲ ਨੂੰ ਜਾਂਦਾ ਆ। ਆਮ ਆਦਮੀ ਪਾਰਟੀ ਤੁਹਾਡੇ ਹੱਕਾਂ ਲਈ ਹਮੇਸ਼ਾ ਖੜੀ ਹੈ। ਤੁਹਾਡੇ ਹਰ ਥਾਂ ਤੇ ਕੰਮ ਕਰਾਉਣ ਲਈ, ਤੁਹਾਡਾ ਸਾਥ ਦੇਣ ਲਈ ਆਮ ਆਦਮੀ ਪਾਰਟੀ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀ ਹੈ। ਸੋ ਵੀਰੋ, ਲੋੜ ਹੈ ਤੁਹਾਡੇ ਸਾਥ ਦੀ। ਜੋ ਪਿਛਲੇ ਸਮੇਂ ਹਲਕਾ ਸੁਲਤਾਨਪੁਰ ਲੋਧੀ ਇਸ ਸਮੇਂ ਦੇ ਵਿੱਚ ਰਾਜਨੀਤੀ ਦੇ ਵਿੱਚ ਜੋ ਪੈਰ ਪਸਾਰਿਆ, ਕਿਉਂਕਿ ਇਹਨਾਂ ਦਾ ਰੁਤਬਾ ਬੜਾ ਉੱਚਾ ਆ। ਇਹਨਾਂ ਨੇ ਖੇਡ ਜਗਤ ਦੇ ਵਿੱਚ ਇੰਡੀਆ ਬਾਸਕਟਬਾਲ ਦੇ 10 ਸਾਲ ਕੈਪਟਨ ਰਹੇ, ਅਰਜੁਨਾ ਅਵਾਰਡ, ਮਹਾਰਾਜਾ ਰਣਜੀਤ ਸਿੰਘ ਅਵਾਰਡ ਤੇ ਅਨੇਕਾਂ ਮੈਡਲ ਪ੍ਰਾਪਤ ਕੀਤੇ, ਜਿਨ੍ਹਾਂ ਨੇ ਆਪਣੇ ਜੀਵਨ ਦੇ ਵਿੱਚ ਅਨੇਕਾਂ ਖਿਡਾਰੀ ਪੈਦਾ ਕੀਤੇ, ਜਿਹੜੇ ਉੱਚ ਕੋਟੀਆਂ ਤੇ ਪਹੁੰਚੇ, ਜਿਨ੍ਹਾਂ ਦੇ ਵਿੱਚੋਂ ਡੀਐਸਪੀ, ਐਸਐਸਪੀ ਤੇ ਐਨਬੀਏ ਦੀ ਟੀਮਾਂ ਵਿੱਚ ਪਹੁੰਚੇ, ਜਿਨ੍ਹਾਂ ਦੀ ਕੀਮਤ ਅੱਜ ਕਰੋੜਾਂ ਵਿੱਚ ਆ।
ਦਲੀਪ ਸਿੰਘ ਦਾ ਗ੍ਰੇਟ ਖਲੀ, ਉਹਨਾਂ ਨੂੰ ਸਰਦਾਰ ਸੱਜਣ ਸਿੰਘ ਚੀਮਾ ਜੀ ਲੈ ਕੇ ਆਏ। ਸੋ ਵੀਰੋ, ਅੱਜ ਸਾਡੇ ਕੋਲ ਮੌਕਾ ਆ, ਜੋ ਅਸੀਂ ਪਿਛਲੇ ਸਮੇਂ ਹਲਕਾ ਸੁਲਤਾਨਪੁਰ ਲੋਧੀ ਨੂੰ ਇੰਨਾ ਨੀਵਾਂ ਕੀਤਾ, ਕਿਉਂਕਿ ਜੇ ਇਹ ਐਮਐਲਏ ਬਣ ਜਾਂਦੇ, ਅੱਜ ਇਹਨਾਂ ਨੇ ਮਿਨਿਸਟਰ ਹੋਣਾ ਸੀਗਾ, ਕਲਮ ਇਹਨਾਂ ਦੇ ਹੱਥ ਵਿੱਚ ਹੋਣੀ ਸੀ। ਜਦੋਂ ਪਾਵਰ ਸਰਕਾਰ ਦੇ ਹੱਥ ਵਿੱਚ ਹੋਵੇ ਤਾਂ ਹਲਕਾ ਸੁਲਤਾਨਪੁਰ ਲੋਧੀ ਜਿਹੜਾ ਅੱਜ ਬੁਲੰਦੀਆਂ ਤੇ ਪਹੁੰਚਿਆ ਹੋਣਾ ਸੀਗਾ। ਅੱਜ ਸਾਡੇ ਕੋਲ ਸਮਾਂ ਆ, ਅਸੀਂ ਆਪਣੀ ਉਹ ਗਲਤੀ ਨੂੰ ਸੁਧਾਰ ਕੇ, ਸਾਰੇ ਹੀ ਸਾਥ ਦੇ ਕੇ ਸਰਦਾਰ ਸੱਜਣ ਸਿੰਘ ਚੀਮਾ ਦੇ ਹਲਕਾ ਸੁਲਤਾਨਪੁਰ ਲੋਧੀ ਤੋਂ ਹੱਥ ਮਜ਼ਬੂਤ ਕਰੀਏ, ਤਾਂ ਕਿ ਸਾਡੇ ਪਿੰਡਾਂ ਵਾਸਤੇ, ਸਾਡੇ ਹਲਕੇ ਵਾਸਤੇ ਇਹ ਵੱਧ ਤੋਂ ਵੱਧ ਗ੍ਰਾਂਟਾਂ ਬੜੇ ਮਾਣ ਦੇ ਨਾਲ ਲੈ ਕੇ ਆਉਣ, ਤਾਂ ਕਿ ਅਸੀਂ ਉਹ ਗਲੀਆਂ ਨਾਲੀਆਂ ਦੇ ਕੰਮਾਂ ਤੋਂ ਬਾਹਰ ਨਿਕਲੀਏ, ਪਿੰਡਾਂ ਨੂੰ ਇੱਕ ਉੱਚ ਕੋਟੀ ਦੇ ਪਿੰਡ ਬਣਾਈਏ, ਜਿਹਦੇ ਵਿੱਚ ਕੋਈ ਕਮੀ ਨਾ ਹੋਵੇ। ਅਸੀਂ ਹਜੇ ਵੀ ਛੱਪੜਾਂ ਵਿੱਚ ਫਸੇ ਹਾਂ, ਗਲੀਆਂ ਵਿੱਚ ਫਸੇ ਹਾਂ। ਸਾਡੇ ਕੋਲ ਇਹਦੇ ਉੱਪਰ, ਇਸ ਤੋਂ ਉੱਪਰ ਹਜੇ ਉੱਠਿਆ ਨਹੀਂ ਗਿਆ। ਸੋ ਮੈਂ ਧੰਨਵਾਦ ਕਰਦਾ ਹਾਂ ਜੋ ਸਾਡੇ ਨਗਰ ਦੇ ਵਿੱਚ ਸਾਰੇ ਹੀ ਲੀਡਰਸ਼ਿਪ ਪਹੁੰਚੀ। ਮੇਰੇ ਕੋਲ ਸਾਰਿਆਂ ਦੇ ਨਾਮ ਨਹੀਂ ਲਏ ਗਏ, ਉਹਦੇ ਵਾਸਤੇ ਮੈਂ ਮਾਫੀ ਚਾਹੁੰਦਾ ਹਾਂ, ਕਿਉਂਕਿ ਸਾਡੇ ਬਹੁਤ ਹੀ ਸਤਿਕਾਰਯੋਗ ਜਿਹੜੇ ਨੇ ਸਾਡੇ ਸਾਹਮਣੇ ਬੈਠੇ ਨੇ। ਤੇ ਬਾਕੀ ਮੈਂ ਸਾਰੀ ਸੰਗਤ ਦਾ ਧੰਨਵਾਦ ਕਰਦਾ ਹਾਂ ਜੋ ਵੱਖ-ਵੱਖ ਨਗਰਾਂ ਤੋਂ ਟੋਡਰਵਾਲ ਦੇ ਸਾਡੇ ਛੋਟੇ ਜਿਹੇ ਸੱਦੇ ਤੇ ਇੱਥੇ ਪਹੁੰਚੇ। ਤੇ ਮੈਂ ਅਜਮੇਰ ਜੀ ਦਾ ਬੜਾ ਧੰਨਵਾਦ ਕਰਦਾ ਹਾਂ, ਅਮਨਵੀਰ ਦਾ ਬੜਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਰਾ ਪ੍ਰੋਗਰਾਮ ਜਿਹੜਾ ਆ ਉਲੀਕਿਆ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਸਰਦਾਰ ਦਿਲਪ੍ਰੀਤ ਸਿੰਘ ਜੀ ਟੋਡਰਵਾਲ। ਹੁਣ ਮੈਂ ਬੇਨਤੀ ਕਰੂੰਗਾ ਮਾਰਕੀਟ ਕਮੇਟੀ ਦੇ ਸਾਬਕਾ ਚੇਅਰਮੈਨ ਬਲਵਿੰਦਰ ਸਿੰਘ ਪੱਪਾ ਜੀ, ਉਹ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨਗੇ।
ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸੱਜਣ ਸਿੰਘ ਚੀਮਾ ਜੀ, ਹਲਕਾ ਇੰਚਾਰਜ ਸੁਲਤਾਨਪੁਰ ਲੋਧੀ, ਅੱਜ ਦੇ ਇਸ ਇਕੱਠ ਦੇ ਵਿੱਚ ਬਿਰਾਜਮਾਨ ਸਾਡੇ ਬਜ਼ੁਰਗ, ਮਾਤਾਵਾਂ, ਬੀਬੀਆਂ, ਸਾਡੇ ਨੌਜਵਾਨ ਵੀਰ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਸੱਜਣ ਸਿੰਘ ਜੀ ਚੀਮਾ, ਉਹਨਾਂ ਦਾ ਖੇਡ ਜਗਤ ਦੇ ਵਿੱਚ ਯੋਗਦਾਨ, ਉਹਨਾਂ ਦੇ ਪਰਿਵਾਰ ਬਾਰੇ ਦਿਲਪ੍ਰੀਤ ਜੀ ਬੜੀ ਡਿਟੇਲ ਨਾਲ ਦੱਸ ਗਏ।